ਹੁਸ਼ਿਆਰਪੁਰ ਪੁਲਿਸ ਵੱਲੋਂ ਜ਼ਿਲ੍ਹੇ ਭਰ ਦੇ ਬੱਸ ਅੱਡਿਆਂ, ਰੇਲਵੇ ਸਟੇਸ਼ਨਾਂ ਤੇ ssp hoshiarpur ਦੀ ਰਹਿਨੁਮਾਈ ਹੇਠ ਚੈਕਿੰਗ ਅਭਿਆਨ ਸ਼ੁਰੂ ਕੀਤਾ ਗਿਆ। ਜ਼ਿਲ੍ਹੇ ਭਰ ਵਿੱਚ ਪੁਲਿਸ ਦੀਆਂ ਵੱਖ-ਵੱਖ ਟੀਮਾਂ ਵੱਲੋਂ ਨਸ਼ੇ ਦੀ ਰੋਕਥਾਮ ਨੂੰ ਲੈ ਕੇ ਸਰਚ ਅਭਿਆਨ ਸ਼ੁਰੂ ਕੀਤਾ ਗਿਆ, ਜਿਸ ਵਿੱਚ ਹਰ ਸ਼ੱਕੀ ਵਿਅਕਤੀ ਦੀ ਤਲਾਸ਼ੀ ਲਈ ਗਈ। ssp hoshiarpur ਨੇ ਦੱਸਿਆ ਕਿ ਨਸ਼ੇ ਦੀ ਰੋਕਥਾਮ ਨੂੰ ਲੈ ਕੇ ਆਉਣ ਵਾਲੇ ਸਮੇਂ ਵਿੱਚ ਵੀ ਇਹ ਅਭਿਆਨ ਲਗਾਤਾਰ ਜਾਰੀ ਰਹੇਗਾ। Report, C T live channel, Ludhiana.
ਅ, ਮਾਨਯੋਗ D G P Punjab, special D G P law and order, D I G Jalandhar range ਜਿਹਦੇ ਹੁਕਮਾਂ ਅਨੁਸਾਰ ਜਿਹੜਾ ਹੈਗਾ ਉਹ special cordon and search operation ਚਲਾਇਆ ਜਾ ਰਿਹਾ ਹੈਗਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ, ਜਿਹਦੇ ਸੰਬੰਧ 'ਚ ਅੱਜ ਹੁਸ਼ਿਆਰਪੁਰ ਜ਼ਿਲ੍ਹੇ ਦੇ ਸਾਰੇ ਬੱਸ ਸਟੈਂਡਾਂ ਦੀ ਤੇ ਰੇਲਵੇ ਸਟੇਸ਼ਨਸ ਦੀ ਚੈਕਿੰਗ ਕੀਤੀ ਜਾ ਰਹੀ ਹੈਗੀ। ਹੁਣ ਮੇਰੇ ਨਾਲ ਇੱਥੇ ਹੁਸ਼ਿਆਰਪੁਰ ਸਿਟੀ 'ਚ ਜਿਹੜਾ ਬੱਸ ਸਟੈਂਡ ਹੈਗਾ, ਮੇਨ ਬੱਸ ਅੱਡਾ, ਉੱਥੇ S P operation, D S P city, S H O Model Town ਤੇ ਹੋਰ ਬਾਕੀ ਸਾਰੇ ਅਫਸਰ ਹੈਗੇ। ਬਾਕੀ ਵੱਖ-ਵੱਖ ਜਿੱਦਾਂ ਐਸਪੀ ਡੀ ਸਾਹਿਬ ਦੀ ਟੀਮ ਜਿਹੜੀ ਹੈਗੀ, ਉਹ ਅਲੱਗ ਸਬ ਡਿਵੀਜ਼ਨਸ ਤੇ ਕਰ ਰਹੀ ਹੈਗੀ, ਜਿੱਦਾਂ ਟਾਂਡਾ ਤੇ ਰੂਰਲ ਸਬ ਡਿਵੀਜ਼ਨ 'ਚ। ਐਸਪੀ ਪੀਬੀਆਈ ਨਾਲ ਉਹਨਾਂ ਦੀ ਟੀਮ ਜਿਹੜੀ ਹੈਗੀ, ਉਹ ਚੱਬੇਵਾਲ, ਮੇਟਿਆਣਾ ਤੇ ਗੜਸ਼ੰਕਰ ਸਬ ਡਿਵੀਜ਼ਨ 'ਚ ਕੰਮ ਕਰ ਰਹੇ ਹੈਗੇ। ਤੇ ਸਾਰੇ ਜ਼ਿਲ੍ਹੇ ਦੇ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਚੈੱਕ ਕੀਤੇ ਜਾਣਗੇ। ਤੇ ਅ, ਸਾਡਾ ਜਿਹੜਾ ਪਰਪਸ ਹੈਗਾ, ਉਹ ਹੈਗਾ ਕਿ ਇੱਕ ਪੁਲਿਸ ਫੋਰਸ ਦਾ ਡੋਮੀਨੈਂਸ ਹੋਵੇ, ਪ੍ਰੈਜ਼ੈਂਸ ਹੋਵੇ, ਪਲੱਸ ਜਿਹੜਾ ਹੈਗਾ criminal ਐਕਟੀਵਿਟੀ, ਸਸਪੀਸ਼ੀਅਸ ਐਕਟੀਵਿਟੀ ਜਿਹੜੀ ਹੁੰਦੀ ਹੈਗੀ, ਉਹਨੂੰ ਕਰਬ ਕੀਤਾ ਜਾਵੇ। ਡਰੱਗਸ ਦਾ ਮੂਵਮੈਂਟ, ਇਲੀਗਲ arms ਦਾ ਮੂਵਮੈਂਟ ਜਾਂ ਹੋਰ ਕਿਸੇ ਵੀ ਤਰੀਕੇ ਦਾ ਕੋਈ ਵੀ ਇਲੀਗਲ ਚੀਜ਼ ਦਾ ਮੂਵਮੈਂਟ ਜਿਹੜਾ ਹੈਗਾ, ਉਹਨੂੰ ਕਰਬ ਕੀਤਾ ਜਾ ਸਕੇ, ਫੜਿਆ ਜਾ ਸਕੇ, ਫੜ ਕੇ ਉਹਨਾਂ ਨੂੰ ਕਾਨੂੰਨ ਮੁਤਾਬਿਕ ਸਜ਼ਾ ਦਿਲਾਈ ਜਾ ਸਕੇ। ਇਸ ਤੋਂ ਇਲਾਵਾ ਜਿਹੜਾ ਹੈਗਾ ਸਾਡਾ ਡਰੱਗਸ ਦੇ ਖਿਲਾਫ ਵੀ ਕੋਰਡਨ ਐਂਡ ਸਰਚ ਆਪਰੇਸ਼ਨ ਅੱਜ ਕੁਝ ਥਾਵਾਂ ਤੇ ਰੈਂਡਮ ਸਰਪ੍ਰਾਈਜ਼ ਚੈਕਿੰਗ ਦਾ ਆਧਾਰ ਤੇ ਚੱਲ ਰਿਹਾ ਹੈਗਾ ਤੇ ਕੁਝ ਥਾਵਾਂ ਤੇ ਇਸ ਤੋਂ ਬਾਅਦ ਹੋਵੇਗਾ। ਜਿੱਦਾਂ ਕੱਲ ਵੀ ਅਸੀਂ ਕੋਰਡਨ ਐਂਡ ਸਰਚ ਆਪਰੇਸ਼ਨ ਕੀਤਾ ਸੀਗਾ, ਉਹ ਸਾਡਾ ਡੈਡੀਕੇਟਿਡਲੀ ਡਰੱਗਸ ਦੇ ਖਿਲਾਫ ਸੀਗਾ, ਜਿਹਦੇ ਸੰਬੰਧ ਸੰਬੰਧ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ ਨੇ ਬਹੁਤ ਹੀ ਚੰਗੀ ਕਾਰਗੁਜ਼ਾਰੀ ਸਾਰੇ ਅਫਸਰਸ ਨੇ ਕਰਦੇ ਹੋਏ ਪੰਦਰਾਂ ਐਫ ਆਈ ਆਰ ਦਰਜ ਕਰ ਕਰਕੇ ਅਸੀਂ ਸਤਾਰਾਂ ਡਰੱਗ ਸਮਗਲਰਸ ਨੂੰ ਕੱਲ ਅਰੈਸਟ ਕੀਤਾ ਸੀਗਾ ਤੇ ਕਾਫੀ ਚੰਗੀ ਰਿਕਵਰੀ ਵੀ ਹੋਈ ਸੀਗੀ, ਜਿਹਦੇ ਵਿੱਚ ਇੰਟੌਕਸੀਕੈਂਟ ਟੈਬਲੇਟਸ, ਪਾਊਡਰ, ਇੰਟੌਕਸੀਕੈਂਟ ਇੰਜੈਕਸ਼ਨਸ, ਚਰਸ, ਅ, ਅਫੀਮ ਤੇ ਹੋਰ ਅ, ਕਾਫੀ ਸਾਰੀ ਨਸ਼ੀਲੀ ਚੀਜ਼ਾਂ ਬਰਾਮਦ ਕੀਤੀਆਂ ਗਈਆਂ ਸੀ। ਉਹਨਾਂ ਤੋਂ ਅੱਗੇ ਫਰਦਰ ਅਸੀਂ ਜਿਹੜਾ ਹੈਗਾ ਉਹਨਾਂ ਦੇ ਬੈਕਵਰਡ ਲਿੰਕਸ ਟਰੇਸ ਕਰਕੇ ਉਹਨਾਂ ਨੂੰ ਵੀ ਨਾਮਜ਼ਦ ਕਰਕੇ ਅਰੈਸਟ ਕਰਾਂਗੇ। ਤੇ ਡਰੱਗਸ ਦੇ ਖਿਲਾਫ ਜਿਹੜਾ ਹੈਗਾ ਇੱਕ ਸਾਡਾ ਇੱਕ ਮੁਕੰਮਲ ਮੁਹਿੰਮ ਚੱਲ ਰਹੀ ਹੈਗੀ, ਜਿਹਦੇ ਵਿੱਚ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਆਪਾਂ ਡਰੱਗ ਫ੍ਰੀ ਕਰਾਉਣ ਵਾਸਤੇ ਕਮਿਟਡ ਆ ਤੇ ਉਹਦੇ ਵਾਸਤੇ ਪੂਰਾ ਅ, ਤਨਦੇਹੀ ਨਾਲ ਅ, ਹੁਸ਼ਿਆਰਪੁਰ ਪੁਲਿਸ ਡਿਊਟੀ ਕਰ ਰਹੀ ਹੈਗੀ। ਤੇ ਅ, ਅੱਜ ਦਾ ਜਿਹੜਾ ਐਕਸਰਸਾਈਜ਼ ਹੈਗੀ, ਉਹ ਇੱਕ ਡੋਮੀਨੈਂਸ ਐਕਸਰਸਾਈਜ਼ ਹੈਗੀ, ਜਿਹਦੇ ਵਿੱਚ ਅਸੀਂ ਅਮ, ਕਾਫੀ ਸਾਰੇ ਮੋਟਰਸਾਈਕਲ, ਟੂ ਵੀਲਰ ਜਿਹੜੇ ਸਸਪੀਸ਼ੀਅਸ ਸੀਗੇ ਇੱਥੇ ਪਾਰਕਿੰਗ 'ਚ, ਉਹ ਰਾਉਂਡ ਅਪ ਕੀਤੇ ਹੈਗੇ। ਉਸ ਤੋਂ ਇਲਾਵਾ ਕੁਝ ਲੋਕ ਵੀ, ਤਿੰਨ ਚਾਰ ਮੁਲਾਜ਼ਮ, ਤਿੰਨ ਚਾਰ ਬੰਦੇ ਰਾਉਂਡ ਅਪ ਕੀਤੇ ਗਏ ਹੈਗੇ, ਜਿਨ੍ਹਾਂ ਨੂੰ ਵੈਰੀਫਾਈ ਕਰਕੇ ਫਿਰ ਉਹਦੇ ਹਿਸਾਬ ਨਾਲ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ। Thank.